ਚਲੋ ਬੁਲਾਵਾ ਆਇਆ ਹੈ, ਦਾਤਾ ਨੇ ਬੁਲਾਇਆ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਭ ਧਰਮਾਂ ਦੇ ਲੋਕ ਮਿਲ ਜੁਲ ਕੇ ਬੜੀ ਪਿਆਰ ਮੁਹੱਬਤ ਨਾਲ ਰਹਿੰਦੇ ਨੇ ਤੇ ਇੱਕ ਦੂਜੇ ਦੇ ਤਿਉਹਾਰਾਂ ਨੂੰ ਰਲ ਮਿਲ ਕੇ ਬੜੀਆਂ ਖੁਸ਼ੀਆਂ ਨਾਲ ਮਨਾਉਂਦੇ ਨੇ। ਅੱਜ ਇਸੇ ਲੜੀ ਦੇ ਤਹਿਤ ਕੱਲ੍ਹ 27 ਜੂਨ 2024 ਦਿਨ ਵੀਰਵਾਰ ਨੂੰ ਸਿੱਧਵਾਂ ਬੇਟ ਸਲੇਮਪੁਰਾ ਪਿੰਡ ਦੇ ਬਾਹਰ-ਬਾਹਰ ਖੂਹਾਂ ਤੇ ਡੇਰਾ ਬਾਬਾ ਆਦਮ ਸ਼ਾਹ ਵਿਖੇ ਸਲਾਨਾ ਜੋੜ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ। ਆਪ ਸਭ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਹਰ ਸਾਲ ਤੁਸੀਂ ਬੜਾ ਹੁੰਮ ਹੁਮਾ ਕੇ ਪਹੁੰਚਦੇ ਹੋ, ਇਸ ਸਾਲ ਵੀ ਹੁੰਮ ਹੁਮਾ ਕੇ ਦਰਗਾਹ ਸ਼ਰੀਫ ਤੇ ਪਹੁੰਚੋ, ਹਾਜ਼ਰੀਆਂ ਲਵਾਓ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਇਓ। ਇਸ ਮੁਬਾਰਕ ਮੌਕੇ ਦੇ ਉੱਤੇ ਡਾਕਟਰ ਮਨਜੀਤ ਸਿੰਘ ਲੀਲਾਂ ਪੱਤਰਕਾਰ, SSB entertainment ਦੀ ਟੀਮ ਪਹੁੰਚ ਰਹੀ ਹੈ ਤੇ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਆਪਣੇ ਕੀਮਤੀ ਵਕਤ ਵਿੱਚੋਂ ਖਾਸ ਤੌਰ ਤੇ ਰੱਬ ਦੀ ਮੁਹੱਬਤ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਜੱਗ ਦੀ ਮੁਹੱਬਤ ਨੂੰ ਛੱਡਦੇ ਹੋਏ ਵਕਤ ਤੇ ਪਹੁੰਚਣ ਦੀ ਕੋਸ਼ਿਸ਼ ਕਰਿਓ। 11 ਵਜੇ ਚਿਰਾਗ ਰੋਸ਼ਨ ਕੀਤਾ ਜਾਵੇਗਾ। ਉਸ ਤੋਂ ਬਾਅਦ ਝੰਡੇ ਦੀ ਰਸਮ ਔਰ ਚਾਦਰ ਦੀ ਰਸਮ ਕੀਤੀ ਜਾਵੇਗੀ। ਫਿਰ ਰੂਹਾਨੀ ਮਜਲਿਸ ਔਰ ਸਰਬੱਤ ਦੇ ਭਲੇ ਲਈ ਦੁਆ ਮੰਗੀ ਜਾਵੇਗੀ। ਉਸ ਤੋਂ ਬਾਅਦ ਚੌਲਾਂ ਅਤੇ ਚਾਹ ਦਾ ਅਤੁੱਟ ਲੰਗਰ ਵੀ ਵਰਤਾਇਆ ਜਾਵੇਗਾ। ਤੇ ਆਪ ਸਭ ਨੂੰ ਬੇਨਤੀ ਹੈ ਕਿ ਦੁਆ ਵਿੱਚ ਸ਼ਿਰਕਤ ਕਰਨਾ ਔਰ ਹੁੰਮ ਹੁਮਾ ਕੇ ਪਹੁੰਚਣਾ ਔਰ ਮਨ ਚਾਹੀਆਂ ਮੁਰਾਦਾਂ ਪਾਉਣੀਆਂ, ਕਿ ਯਾਰੀ ਫਕੀਰਾਂ ਨਾਲ ਮਿਲਦੀ ਤਕਦੀਰਾਂ ਨਾਲ।